ਹੈਲੋ ਗਾਇਸ, ਇਹ ਆਪਣਾ ਪੰਜਵਾਂ vlog ਆ। ਇਹ ਆਪਾਂ ਨਵੇਂ ਮੋਬਾਈਲ ਤੋਂ vlog ਪਾ ਰਹੇ ਆ। ਦੱਸਿਓ ਕਿਵੇਂ ਦੀ ਕੁਆਲਿਟੀ ਆ। ਅੱਜ ਆਪਾਂ ਦੇਖਦੇ ਆਂ ਆਸੇ-ਪਾਸੇ ਦਾ ਮਾਹੌਲ। ਦੇਖ ਸਕਦੇ ਹੋ ਤੁਸੀਂ, ਆ ਇੱਥੇ ਆਪਾਂ ਟੈਂਟ ਲਾਇਆ ਸੀਗਾ ਵਿਆਹ ਦਾ। ਟਾਈਮ ਨਾ ਹੋਣ ਕਰਕੇ vlog ਨਹੀਂ ਬਣਾ ਸਕੇ। ਆ ਹੁਣ ਮੀਂਹ ਆਇਆ ਸੀਗਾ ਥੋੜ੍ਹੇ ਦਿਨ ਪਹਿਲੇ, ਗਿੱਲਾ ਹੋ ਗਿਆ ਸਾਰਾ ਥਾਂ। ਇੱਧਰ ਬੂਟੇ ਲੱਗੇ ਹੋਏ ਹਨ। ਉਹ ਗੰਨਿਆਂ ਦਾ ਫੇਰ ਕਢਾਵਾਂਗੇ ਆਪਾਂ ਗੁੜ। ਅੱਧਿਆਂ ਦਾ ਕਢਾਇਆ ਸੀਗਾ, ਮੈਂ ਤਾਂ ਉਦੋਂ ਸਕੂਲ ਗਿਆ ਵਾ ਸੀਗਾ। ਤੇ ਜਿੱਦਣ ਆਪਾਂ ਉਹਨਾਂ ਦਾ ਕਢਾਇਆ ਦਿਖਾਵਾਂਗੇ ਤੁਹਾਨੂੰ। ਮਿਰਚਾਂ ਲਾਈਆਂ ਵਾਂ ਇੱਧਰ, ਮਿਰਚਾਂ, ਟਮਾਟਰ। ਇੱਧਰ ਘਰ ਪੈ ਰਿਹਾ ਹੈਗਾ ਕਿਸੇ ਦਾ, ਇਹ ਘਰ ਪਾ ਰਹੇ ਨੇ ਇੱਧਰ, ਦੇਖ ਸਕਦੇ ਹੋ ਤੁਸੀਂ। ਇਹ ਨਵਾਂ ਮੋਬਾਈਲ ਆਪਾਂ Oppo K12X 5G, 6 GB 128 GB ਲਿਆਂਦਾ ਗਾ। ਸੂਏ 'ਚ ਪਾਣੀ ਪਹਿਲਾਂ ਤਾਂ ਬਹੁਤ ਸੀਗਾ, ਜਿੱਥੋਂ ਤੱਕ ਸਲਾਬ ਉੱਥੋਂ ਤੱਕ ਸੀ, ਹੁਣ ਘਟਾ ਦਿੱਤਾ ਗਿਆ ਫੇਰ। ਇੱਧਰ ਮਟਰ ਤੇ ਛੋਲੀਆ ਲਾਇਆ ਵਾ। ਦੇਖ ਸਕਦੇ ਹੋ ਆਸੇ ਪਾਸੇ ਦਾ ਵੀ। ਆਹ ਸਰ੍ਹੋਂ ਲਾਈ ਵੀ ਥੋੜ੍ਹੀ ਜਿਹੀ ਨਾਲ ਇੱਥੇ ਘਰ ਕੋਲੇ, ਵੱਧ ਸਰ੍ਹੋਂ ਉੱਧਰ ਲਾਈ ਵੀ ਆ। ਦੇਖ ਸਕਦੇ ਹੋ। ਉੱਧਰ ਗੋਭੀ ਲਾਈ ਵੀ ਆਪਣੀ ਪਛੇਤੀ ਖਾਣ ਵਾਸਤੇ, ਦੂਜੀ ਤਾਂ ਲਾਈ ਨਹੀਂ ਸੀਗੀ ਆਪਾਂ, ਰੇਟ ਡਿੱਗ ਪਿਆ ਹੈ। ਆਹ ਗੰਢੇ ਲਾਏ ਵੇ ਬੈਂਗਣ। ਇੱਧਰ ਕੱਦੂ ਪੇਠਾ ਲਾ ਤਾ ਗਾ ਹੁਣ, ਲਸਣ ਲੱਗਿਆ ਵਾ। ਦੂਜੀ ਤਾਂ ਲਾਈ ਨਹੀਂ, ਉਹਦਾ ਰੇਟ ਡਿੱਗ ਪਿਆ ਜਮਾਂ ਹੀ। 2-2, 3-3 ਰੁਪਈਏ ਮੰਡੀ 'ਚ ਤਾਂ। ਆਲੂ ਇੱਧਰ ਗੰਢੇ ਵੀ ਲਾਤੇ ਹੁਣ ਆਪਾਂ, ਗੰਢੇ ਉੱਧਰ ਲਾਏ ਵੇ ਆ। ਮੀਂਹ ਬਹੁਤ ਪਿਆ ਕੱਲ੍ਹ ਪਰਸੋਂ, ਮੀਂਹ ਬਹੁਤ ਪੈਣ ਕਰਕੇ ਸਾਰਾ ਥਾਂ ਗਿੱਲਾ ਹੋਇਆ ਵਾ। ਆਹ ਤੇਜਵੀਰ ਫਿਰਦਾ ਖੇਡਦਾ। ਇੱਥੇ ਇਹਨੂੰ ਬਚਾ ਕੇ ਰੱਖਣਾ ਪੈਂਦਾ ਕਿ ਨੇੜੇ ਸੂਆ ਏ। ਦੇਖ ਸਕਦੇ ਹੋ ਆਸ ਪਾਸ। ਦੱਸਿਓ ਭਾਈ ਕਿਵੇਂ ਲੱਗਿਆ ਇਹਦਾ ਵਿਊ ਅੱਜ ਦਾ, ਕੁਆਲਿਟੀ ਕਿਵੇਂ ਲੱਗੀ ਮੋਬਾਈਲ ਦੀ, ਕੈਮਰੇ ਦੀ ਕੁਆਲਿਟੀ ਸਹੀ ਆ, ਦੇਖ ਸਕਦੇ ਹੋ।
ਕਿਸੇ ਦਿਨ ਆਪਾਂ ਬਾਘੇ ਵਾਲੇ ਜਾਵਾਂਗੇ, ਰੇਹੜੀ ਵੀ ਲਿਆਵਾਂਗੇ। ਸ਼ਾਇਦ ਉਧਰ ਮੈਂ ਘਰੇ ਨਾ ਹੋਵਾਂ, ਚਾਚੇ ਵਰਗੇ ਲਿਆਉਣ। ਜਦੋਂ ਲੈ ਆਂਦੀ ਆਪਾਂ ਉਹਦਾ ਵਲੌਗ ਪਾਵਾਂਗੇ। ਕਾਫੀ ਦਿਨਾਂ ਤੋਂ ਹੁਣ ਮੇਰੇ ਪੱਕੇ ਬੋਰਡ ਦੇ ਪੇਪਰ ਚੱਲ ਰਹੇ ਨੇ 8ਵੀਂ ਦੇ। ਅੱਜ ਐਤਵਾਰ ਸੀ, ਛੁੱਟੀ ਸੀ, ਇਸ ਕਰਕੇ ਮੈਂ ਕਿਹਾ ਅੱਜ ਆਪਾਂ ਵਲੌਗ ਪਾ ਦਈਏ, ਨਹੀਂ ਤਾਂ ਟਾਈਮ ਨਹੀਂ ਲੱਗਦਾ ਪੜ੍ਹਨ ਪੁੜ੍ਹਨ 'ਚ, ਕਿਉਂਕਿ ਹੁਣ ਪੱਕੇ ਪੇਪਰ ਕਿਹੜਾ ਦੁਬਾਰਾ ਆਉਣੇ ਆ, ਇਸ ਕਰਕੇ। ਇਹ ਥਾਂ 2 ਕਨਾਲ ਇਹਨਾਂ ਨੇ ਖਰੀਦਿਆ ਹੈ ਤੇ ਨਵੀਂ ਕੋਠੀ ਪਾ ਰਹੇ ਨੇ। ਆਹ ਥਾਂ ਸੀ ਜਿੱਥੇ ਆਪਾਂ ਟੈਂਟ ਲਾਇਆ ਸੀਗਾ, ਇੰਨਾ ਥਾਂ। ਦੇਖ ਸਕਦੇ ਹੋ। ਆਪਣਾ ਬਦਾਮਾਂ ਦਾ ਬੂਟਾ ਵੀ ਫੁੱਟ ਰਿਹਾ ਗਾ, ਕੱਢਿਆ ਫੁੱਲ ਵੇ ਸੰਤਰਿਆਂ ਦੇ ਇੱਧਰ। ਆਹ ਹੈਗਾ ਦੂਜਾ ਲੈਚੀ ਦਾ ਖਣੀ। ਆਹ ਇਹਦਾ ਚਿੱਟਾ ਚਿੱਟਾ ਬੂਰ ਡਿੱਗਿਆ ਪਿਆ, ਸਾਰਾ ਡਿੱਗ ਪਿਆ ਗਾ। ਮੀਂਹ ਆਇਆ ਸੀ, ਹਵਾ ਬਹੁਤ ਸੀ, ਇਸ ਕਰਕੇ ਸਾਰੇ ਡਿੱਗ ਪਿਆ ਫਲ। ਆਹ ਨਾਲ ਨਿੰਬੂ ਆ, ਧਨੀਆ ਧੁਨੀਆ ਲਾਇਆ ਹੋਇਆ ਸਾਰਾ ਇੱਧਰ। ਆ ਭਾਪੇ ਵਰਗੇ, ਚਾਚੇ ਵਰਗੇ ਪਏ ਆ, ਬੈਠੇ ਆ। ਆਹ ਸਾਈਕਲ ਈ ਤੇਜਵੀਰ ਦੀ। ਆਹ ਟਰੈਕਟਰ ਖੜਾ ਆਪਣਾ ਇੱਧਰ। ਮੱਝਾਂ ਬੈਠੀਆਂ, ਅੱਜ ਧੁੱਪ ਨਿਕਲੀ ਆ, ਇਸ ਕਰਕੇ ਬਾਹਰ ਕੱਢ ਗਈ। ਆ ਰੋਕੀ ਬੈਠਾ। ਠੰਡ ਕਰਕੇ ਸਾਰੇ ਸੁਸਤੀ ਜਿਹੇ ਭੰਨੇ ਜਿਹੇ ਪਏ ਆ। ਚਲੋ ਮਿਲਦੇ ਹਾਂ ਅਗਲੇ ਵਲੌਗ 'ਚ, ਉਦੋਂ ਤੱਕ ਓਕੇ ਬਾਏ। ਆਪਣੇ ਵਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਅਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੇ ਵਲੌਗ 'ਚ।